ਅਕਸਰ ਹੀ ਆਪਾਂ ਘਰਾਂ ਦੇ ਵਿੱਚ ਦੇਖਿਆ ਹੈਗਾ ਤੇ ਆਟਾ ਗੁੰਨਣ ਤੋਂ ਬਾਅਦ ਜਿਹੜੀਆਂ ਔਰਤਾਂ ਆਟਾ ਗੁੰਨ ਕੇ ਉੱਤੇ ਉਂਗਲਾਂ ਦੇ ਨਿਸ਼ਾਨ ਆ ਜਿਹੜੇ ਛਪਾ ਦਿੰਦੀਆਂ ਗਾ। ਉਹ ਉਂਗਲਾਂ ਦੇ ਨਿਸ਼ਾਨ ਕਿਉਂ ਛਪਾਏ ਜਾਂਦੇ, ਇਸ ਦਾ ਰਾਜ ਆਪਾਂ ਤੁਹਾਨੂੰ ਅੱਜ ਇਸ ਵੀਡੀਓ ਦੇ ਵਿੱਚ ਦੱਸਾਂਗੇ। ਇਹ ਕਿਸੇ ਨੂੰ ਨਹੀਂ ਪਤਾ, ਇੱਕ ਦੂਜੇ ਨੂੰ ਦੇਖ ਕੇ ਆਪਾਂ ਉਂਗਲਾਂ ਦੇ ਨਿਸ਼ਾਨ ਆ ਜਿਹੜੇ ਲਗਾ ਦਿੰਨੇ ਆਗੇ ਤੇ ਇਹਦਾ ਅੱਜ ਰਾਜ ਆਪਾਂ ਦੱਸਾਂਗੇ ਤੁਹਾਨੂੰ। ਇਸ ਵੀਡੀਓ ਦੇ ਵਿੱਚ ਬਣੇ ਰਹੀਓ, ਪੂਰੀ ਵੀਡੀਓ ਜ਼ਰੂਰ ਦੇਖਿਓ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਆਜੋ ਫਿਰ ਆਪਾਂ ਹੁਣ ਸ਼ੁਰੂ ਕਰਾਂਗੇ, ਦੱਸਦੇ ਹਾਂ ਤੁਹਾਨੂੰ ਆਪਾਂ ਇਸ ਦੇ ਵਿੱਚ ਕੀ ਰਾਜ ਹੈ। ਇਹ ਕੋਈ ਵਿਗਿਆਨਕ ਕਾਰਨ ਨਹੀਂ ਹੈਗਾ। ਇਹ ਔਰਤਾਂ ਜਿਹੜੀਆਂ ਇੱਕ ਦੂਜੇ ਨੂੰ ਦੇਖ ਕੇ ਉਂਗਲਾਂ ਦੇ ਨਿਸ਼ਾਨ ਆ ਜਿਹੜੇ ਛਪਾਉਂਦੀਆਂ ਰਹਿੰਦੀਆਂ, ਪਰ ਕਾਰਨ ਦਾ, ਅਸਲ ਕਾਰਨ ਦਾ ਕਿਸੇ ਨੂੰ ਨਹੀਂ ਪਤਾ ਲੱਗਦਾਗਾ। ਤੇ ਇਹ Hindu ਧਰਮ ਦੇ ਵਿੱਚ ਕੀਤਾ ਜਾਂਦਾਗਾ। Hindu ਧਰਮ ਦੇ ਵਿੱਚ ਪੂਰਵਜਨਾਂ ਨੂੰ ਰੋਟੀ ਖਵਾਈ ਜਾਂਦੀ ਹੈਗੀ, ਜਾਂ ਜਿਹੜੀਆਂ ਆਤਮਾਵਾਂ ਵਿਛੜ ਗਈਆਂ, ਪੁਰਾਣੇ ਮਤਲਬ ਬਜ਼ੁਰਗ ਆ ਜਿਹੜੇ, ਵੱਡੇ ਵਡੇਰੇ ਆ ਜਿਹੜੇ ਵਿਛੜ ਜਾਂਦੇ ਆ, ਵੱਡ ਵਡੇਰਿਆਂ ਨੂੰ ਰੋਟੀ ਖਵਾਉਣ ਦੇ ਵਾਸਤੇ ਉਹ ਆਟਾ ਜਿਹੜਾ ਗੋਲ ਗੁੰਨਿਆ ਜਾਂਦਾ ਗਾ, ਗੋਲ ਪੇੜੇ ਕਰੇ ਜਾਂਦੇ ਆ। ਆਪਾਂ ਅਕਸਰ ਹੀ ਦੇਖਦੇ ਹਾਂ ਵੀ ਜਦੋਂ ਅੱਗੇ ਬਜ਼ੁਰਗ ਆਪਣੀਆਂ ਮਾਵਾਂ, ਦਾਦੀਆਂ, ਨਾਨੀਆਂ ਆਟਾ ਗੁੰਨਦੀਆਂ ਸੀਗੀਆਂ ਤਾਂ ਆਟੇ ਦਾ ਪੇੜਾ ਜਿਹੜਾ ਇੱਕ ਗਊ ਵਾਸਤੇ ਰੱਖਿਆ ਜਾਂਦਾ ਸੀ ਤੇ ਇੱਕ ਕਾਵਾਂ ਵਾਸਤੇ ਰੱਖਿਆ ਜਾਂਦਾ ਸੀਗਾ ਤੇ ਇੱਕ ਕੁੱਤੇ ਵਾਸਤੇ ਵੀ ਰੱਖਿਆ ਜਾਂਦਾ ਸੀਗਾ। ਰੋਟੀ ਕੱਢ ਕੇ ਰੱਖਦੇ ਸੀ, ਉਹ ਇਸੇ ਵਾਸਤੇ ਹੀ ਰੱਖਦੇ ਸੀਗੇ, ਆਪਣੇ ਬਜ਼ੁਰਗ ਪਹਿਲਾਂ ਚਲੇ ਜਾਂਦੇ, ਆਤਮਾਵਾਂ ਜਿਹੜੀਆਂ ਉਹਨਾਂ ਨੂੰ ਦਾਨ ਹੁੰਦਾ ਰਵੇ। ਉਹ ਦਾਨ ਕਰਨ ਦੀ ਖਾਤਰ ਇਹ ਸਭ ਕੁਝ ਕੀਤਾ ਜਾਂਦਾ ਸੀਗਾ। ਤੇ ਪਰ ਜਦੋਂ ਇਹ ਆਟਾ ਜਿਹੜਾ ਉਂਗਲਾਂ ਛਾਪਣ ਦਾ ਰਾਜ ਹੈਗਾ, ਜਦੋਂ ਉਂਗਲਾਂ ਛਾਪਦੀਆਂ ਇਹ ਆਟਾ ਆਪਾਂ ਜਿਹੜਾ ਗੁੰਨਿਆ ਜਾਂਦਾ ਉਹ ਇਸ ਤਰ੍ਹਾਂ ਆਟਾ ਗੁੰਨਿਆ ਜਾਂਦਾ ਗਾ, ਉਹ ਸਿਰਫ ਇਨਸਾਨਾਂ ਵਾਸਤੇ ਹੁੰਦਾ ਗਾ। ਵੀ ਉਹ ਇਹਦੀ ਨਿਸ਼ਾਨੀ ਤਾਂ ਲਾਉਂਦੇ ਆ ਵੀ ਇਸ ਤੋਂ ਪਤਾ ਲੱਗ ਜੇ ਕਿ ਇਹ ਉਹਨਾਂ ਵਾਸਤੇ, ਪੂਰਵਜਨਾਂ ਵਾਸਤੇ, ਆਤਮਾਵਾਂ ਵਾਸਤੇ ਆਟਾ ਨਹੀਂ ਹੈਗਾ, ਇਹ ਆਪਣੇ ਇਨਸਾਨਾਂ ਵਾਸਤੇ ਆਟਾ ਗੁੰਨਿਆ ਹੈਗਾ। ਤਾਂ ਕਰਕੇ ਉਹਦਾ ਥੋੜਾ ਜਿਹਾ ਆਟੇ ਦੇ ਵਿੱਚ ਫਰਕ ਕੀਤਾ ਜਾਂਦਾ ਸੀ ਵੀ ਕਿ ਪਤਾ ਲੱਗਦਾ ਰਵੇ ਵੀ ਇਹ ਰੋਟੀ ਖਵਾਉਣ ਵਾਲਾ, ਵੀ ਜਿਹੜੀ ਆਪਾਂ ਪੂਰਵਜਨਾਂ ਨੂੰ ਰੋਟੀ ਖਵਾਉਣੀ ਆ ਉਹ ਆਟਾ ਨਹੀਂ ਹੈਗਾ, ਇਹ ਆਟਾ ਆਪਣੇ ਇਨਸਾਨਾਂ ਵਾਸਤੇ ਹੈ, ਜਿਉਂਦੇ ਜੀਆਂ ਵਾਸਤੇ ਆਟਾ ਹੈਗਾ ਇਹ। ਤਾਂ ਕਰਕੇ ਇਸ ਤਰ੍ਹਾਂ ਉਂਗਲਾਂ ਦੇ ਨਿਸ਼ਾਨ ਆ ਜਿਹੜੇ ਲਾਏ ਜਾਂਦੇ ਸੀ। ਆਪਾਂ ਇੱਕ ਗੱਲ ਤੁਹਾਨੂੰ ਹੋਰ ਦੱਸਣੀ ਚਾਹੁੰਦੇ ਆ, ਆਟਾ ਤੁਸੀਂ ਜਦੋਂ ਵੀ ਗੁੰਨਣਾ ਪਿੱਤਲ ਦੀ ਪਰਾਤ ਦੇ ਵਿੱਚ ਗੁੰਨੋ। ਆਟੇ ਦੇ ਨਾਲ ਧਾਤ ਹੈ ਜਿਹੜੀ ਇਹ ਲੱਗ ਕੇ ਆਪਣੇ ਸਰੀਰ ਦੇ ਅੰਦਰ ਚਲੀ ਜਾਂਦੀ ਹੈ। ਸਰੀਰ ਨੂੰ ਬਹੁਤ ਹੀ ਫਾਇਦੇ ਨੇ ਇਹਦੇ ਧਾਤ ਦੇ, ਪਿੱਤਲ ਦੇ। ਜੇ ਮੇਰੀ ਵੀਡੀਓ ਥੋੜੀ ਜਿਹੀ ਵੀ ਵਧੀਆ ਲੱਗੀ ਹੋਵੇ ਤਾਂ ਲਾਈਕ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਵੀਡੀਓ ਕਿਸ ਤਰ੍ਹਾਂ ਦੀ ਲੱਗਦੀ ਹੈ। ਅਸੀਂ ਤੁਹਾਡੀ ਕਮੈਂਟਾਂ ਦਾ ਜਵਾਬ ਵੀ ਜ਼ਰੂਰ ਦੇਵਾਂਗੇ। ਤੇ ਮਿਲਦੇ ਹਾਂ ਫਿਰ ਕਿਸੇ ਹੋਰ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਬਾਏ।